Peera Fakira Di Nagri channel ਤੇ ਅੱਜ ਮੋਹਨੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਾਣੀ ਕਿ Mata Sham Kaur Mohini ਜੀ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਸ ਮੰਤਰ ਦੇ ਨਾਲ ਕਿਸੇ ਨੂੰ ਵੀ ਮੋਹਿਆ ਜਾ ਸਕਦਾ ਹੈ, ਵਿਦੇਸ਼ਾਂ ਤੋਂ ਬੈਠੇ ਨੂੰ ਵੀ ਘਰ ਦੇ ਵਿੱਚ ਬੁਲਾਇਆ ਜਾ ਸਕਦਾ ਹੈ, ਵਾਪਸ ਬੁਲਾਇਆ ਜਾ ਸਕਦਾ ਹੈ, ਜਿਸ ਦੇ ਨਾਲ ਕੋਈ ਗੁਆਚਿਆ ਵੀ ਹੋਵੇ ਉਹ ਵੀ ਲੱਭ ਸਕਦਾ, ਉਹ ਵੀ ਆਪਣੇ ਆਪ ਆਪਣੇ ਘਰ ਤੱਕ ਪਹੁੰਚ ਸਕਦਾ ਹੈ। ਇਹ Mata Sham Kaur Mohini ਦਾ ਮੰਤਰ ਜਿਹਦੇ ਨਾਲ ਕਿਸੇ ਨੂੰ ਵੀ ਮੋਹਿਆ ਜਾ ਸਕਦਾ ਹੈ। ਸੋ ਦੋਸਤੋ, ਇਸ ਮੰਤਰ ਦੀ ਵਿਧੀ ਪਹਿਲਾਂ ਆਪਾਂ ਸਮਝ ਲਈਏ, ਉਸ ਤੋਂ ਬਾਅਦ ਇਹ ਮੰਤਰ ਦੱਸਾਂਗਾ, ਜਿਹਦੇ ਵਿੱਚ ਆਪਾਂ ਨੂੰ ਸੋਲਾਂ ਸ਼ਿੰਗਾਰ ਚਾਹੀਦੇ ਨੇ, ਸੋਲਾਂ ਤਰ੍ਹਾਂ ਦਾ ਸ਼ਿੰਗਾਰ ਹੋਣਾ ਚਾਹੀਦਾ ਹੈ, ਸੱਤ ਲੱਡੂ ਚਾਹੀਦੇ ਨੇ ਅਤੇ ਸੱਤ ਤਰ੍ਹਾਂ ਦੀ ਮਠਿਆਈ ਆਪਾਂ ਨੂੰ ਚਾਹੀਦੀ ਹੈ, ਦੋ ਮਿੱਠੇ ਪਾਨ ਚਾਹੀਦੇ ਨੇ, ਸੱਤ ਪੇੜੇ ਚਾਹੀਦੇ ਆ ਖੋਏ ਦੇ, ਸੱਤ ਸੁਪਾਰੀਆਂ ਚਾਹੀਦੀਆਂ, ਸੱਤ ਲੌਂਗ ਚਾਹੀਦੇ ਨੇ, ਦੋ ਸੁਪਾਰੀਆਂ ਚਾਹੀਦੀਆਂ, ਸੱਤ ਇਲਾਇਚੀਆਂ ਚਾਹੀਦੀਆਂ, ਸੱਤ ਮਿਸ਼ਰੀ ਦੀਆਂ ਡਲੀਆਂ ਚਾਹੀਦੀਆਂ, ਸੱਤ ਪੂਰੀਆਂ ਚਾਹੀਦੀਆਂ, ਹਲਵਾ ਸੌਗੀ ਬਦਾਮ ਪਾ ਕੇ ਬਣਾਇਆ ਹੋਣਾ ਚਾਹੀਦਾ। ਨਾਲ ਹਲਵਾ ਜਿਹੜਾ ਬਣਾਉਣਾ, ਕੜਾਹ ਬਣਾਉਣਾ ਹੈ, ਉਹ ਦੇਸੀ ਘਿਓ ਦਾ ਬਣਾਉਣਾ ਹੈ ਜਾਂ ਫਿਰ ਪੀਠੀ ਦਾ ਵੀ ਹਲਵਾ ਬਣਾ ਸਕਦੇ ਹਾਂ। ਇਸ ਤੋਂ ਇਲਾਵਾ ਇੱਕ ਸੱਤ ਪ੍ਰਕਾਰ ਦੇ ਮੇਵੇ ਵੀ ਨਾਲ ਰੱਖਣੇ ਆ। ਦੋਸਤੋ, ਉਸ ਵੇਲੇ ਜਿੱਦਾਂ ਦੀ ਰੁੱਤ ਚੱਲਦੀ ਹੋਵੇ ਉਸ ਰੁੱਤ ਦੇ ਫੁੱਲ ਲੈਣੇ ਆ। ਜੇ ਤਾਂ ਹੋ ਸਕੇ ਸੱਤ ਪ੍ਰਕਾਰ ਦੇ ਫੁੱਲ ਹੋ ਜਾਣ ਤਾਂ ਬਹੁਤ ਵਧੀਆ, ਜੇ ਨਹੀਂ ਸੱਤ ਪ੍ਰਕਾਰ ਦੇ ਫੁੱਲ ਹੁੰਦੇ ਤਾਂ ਫਿਰ ਜਿਸ ਤਰ੍ਹਾਂ ਦੇ ਵੀ ਤੁਹਾਨੂੰ ਫੁੱਲ ਉਸ ਮੌਕੇ ਦੇ ਹਿਸਾਬ ਨਾਲ, ਰੁੱਤ ਦੇ ਹਿਸਾਬ ਨਾਲ ਮਿਲਦੇ ਆ, ਤੁਸੀਂ ਲੈ ਸਕਦੇ ਆ। ਆਪਾਂ ਨੂੰ ਸਿੰਗਾਪੁਰੀ ਲੋਹਬਾਨ ਵੀ ਚਾਹੀਦਾ ਹੈ। ਪੰਸਾਰੀ ਦੀ ਦੁਕਾਨ 'ਤੇ ਜਾ ਕੇ ਇਹ ਸਿੰਗਾਪੁਰੀ ਲੋਹਬਾਨ ਮਿਲ ਜਾਂਦਾ, ਉਹ ਲੈਣਾ ਹੈ। ਗੁਲਾਬ, ਚੰਬੇਲੀ ਅਤੇ ਸੰਦਲ ਦਾ ਤਿੰਨੇ ਤਰ੍ਹਾਂ ਦੇ ਇਤਰ ਲੈ ਕੇ ਉਹ ਮਿਲਾ ਲੈਣੇ ਆ। ਇਤਰ ਲੋਹਬਾਨ 'ਤੇ ਛਿੜਕ ਲੈਣਾ, ਕਿਉਂਕਿ ਲੋਹਬਾਨ ਨੂੰ ਤੁਸੀਂ ਪਹਿਲਾਂ ਪੀਸ ਲੈਣਾ, ਉਹਦੇ ਉੱਤੇ ਫਿਰ ਇਤਰ ਛਿੜਕ ਲੈਣਾ। ਜਿਸ ਵੇਲੇ ਤੁਸੀਂ ਉਹ ਮੰਤਰ ਦਾ ਜਾਪ ਕਰਨਾ, ਚੁਟਕੀ ਭਰ ਕੇ ਉਸ ਲੋਹਬਾਨ ਦਾ ਧੂਫ ਨਾਲ ਦੀ ਨਾਲ ਅੱਗ 'ਤੇ ਪਾਈ ਜਾਣਾ। ਜਿੰਨਾ ਚਿਰ ਤੁਸੀਂ ਮੰਤਰ ਪੜ੍ਹਦੇ ਆ, ਉਹ ਲੋਬਾਣ ਦਾ ਧੂਫ ਨਾਲ ਦੀ ਨਾਲ ਚੱਲਦਾ ਰਹਿਣਾ ਚਾਹੀਦਾ ਹੈ। ਦੋਸਤੋ, ਇਹ ਇਕਤਾਲੀ ਦਿਨ ਤੁਸੀਂ ਜਾਪ ਕਰਨਾ ਹੈ। ਇਕਤਾਲੀ ਦਿਨ ਹੀ ਸਾਫ਼ ਸਫਾਈ ਦਾ ਬਿਲਕੁਲ ਧਿਆਨ ਰੱਖਣਾ, ਹਰ ਰੋਜ਼ ਇਸ਼ਨਾਨ ਕਰਕੇ ਹੀ ਬੈਠਣਾ, ਜਤ ਸਤ ਨੂੰ ਕਾਇਮ ਰੱਖਣਾ। ਆਪਣੇ ਦਿਲ ਦਿਮਾਗ ਦੇ ਵਿੱਚ ਕੋਈ ਵੀ ਇੱਦਾਂ ਦੀ ਬੁਰੀ ਗੱਲ, ਭੈੜੀ ਗੱਲ ਬਿਲਕੁਲ ਨਹੀਂ ਆਉਣੀ ਚਾਹੀਦੀ, ਜੇਕਰ ਇਸ ਮੰਤਰ ਨੂੰ ਤੁਸੀਂ ਸਿੱਧ ਸਹੀ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹੋ। ਦੋਸਤੋ, ਇਸੇ ਤਰ੍ਹਾਂ ਫਿਰ ਇੱਕ ਚਿਰਾਗ ਜਗਾਉਣਾ ਹੈ ਮੋਹਣੀ ਮਾਤਾ ਦੇ ਨਾਮ ਦਾ। ਉਹਦੇ ਬਿਲਕੁਲ ਕੋਲ ਜਿੱਥੇ ਚਿਰਾਗ ਦੀ ਬੱਤੀ ਹੈ, ਬੱਤੀ ਦੇ ਥੱਲੇ ਥੋੜ੍ਹੀ ਜਿਹੀ ਅੱਗ ਰੱਖ ਦੇਣੀ ਹੈ। ਅੱਗ ਦੇ ਉੱਤੇ ਫਿਰ ਜਿਸ ਵੇਲੇ ਤੁਸੀਂ ਉਹਦੇ ਉੱਤੇ ਥੋੜ੍ਹਾ ਜਿਹਾ ਸਰ੍ਹੋਂ ਦੇ ਤੇਲ ਦਾ ਧੂਫ ਪਾਉਣਾ ਹੈ। ਜਦੋਂ ਧੂਫ ਪਾਉਂਗੇ ਤੁਸੀਂ ਤਾਂ ਉਹ ਧੂੰਆਂ ਨਿਕਲੇਗਾ, ਧੂੰਏਂ ਦੇ ਨਾਲ ਉਸ ਅੱਗ 'ਤੇ ਅੱਗ ਸ਼ੁਰੂ ਹੋ ਜਾਵੇਗੀ, ਜਾਣੀ ਕਿ ਉਸ ਅੱਗ 'ਤੇ ਵੀ ਜੋਤ ਬਣ ਜਾਵੇਗੀ। ਉਹ ਜਿਹੜੀ ਲਾਈਟ ਹੈ, ਉਸ ਲਾਈਟ ਦੇ ਵਿੱਚ ਤੁਸੀਂ ਜਿੰਨੀ ਵੀ ਖਾਣ ਪੀਣ ਵਾਲੀ ਸਮੱਗਰੀ ਹੈ, ਉਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਸਮੱਗਰੀ ਉਹਦੇ ਵਿੱਚ ਪਾਉਣੀ ਹੈ। ਨਾਲ ਦੀ ਨਾਲ ਇੱਕ ਦਫਾ ਸਾਰੀ ਸਮੱਗਰੀ ਦੇ ਵਿੱਚੋਂ ਮਾੜੀ ਮਾੜੀ ਸਾਰੀ ਸਮੱਗਰੀ ਉਹਦੇ ਵਿੱਚ ਪਾ ਦੇਣੀ ਹੈ। ਜਿੰਨੀ ਵੀ ਸਮੱਗਰੀ ਹੈ ਤੁਹਾਡੇ ਕੋਲ ਖਾਣ ਪੀਣ ਵਾਲੀ, ਜਿਵੇਂ ਪਾਨ ਆਪਾਂ ਦੋ ਮੰਗਵਾਏ ਆ, ਉਹਨਾਂ ਦੇ ਵਿੱਚੋਂ ਦੋ ਮਿੱਠੇ ਪਾਨ, ਉਹਦੇ ਵਿੱਚੋਂ ਇੱਕ ਪਾਨ ਵੀ ਅੱਗ 'ਤੇ ਪਾ ਦੇਣਾ ਹੈ। ਔਰ ਸਾਰੀ ਸਮੱਗਰੀ ਦੇ ਨਾਲ ਨਾਲ ਥੋੜ੍ਹੀ ਥੋੜ੍ਹੀ ਪਾਉਣੀ ਹੈ ਅਤੇ ਇੱਕ ਠੂਠੀ ਵੀ ਕੱਟ ਕੇ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਇੱਕ ਠੂਠੀ ਵੀ ਪੂਰੀ ਪਾ ਦੇਣੀ ਹੈ। ਜੋ ਆਪਾਂ ਸੁਪਾਰੀਆਂ ਲਿਖੀਆਂ, ਉਹਦੇ ਵਿੱਚ ਸੁਪਾਰੀਆਂ ਦੇ ਵਿੱਚੋਂ ਵੀ ਦੋ ਸੁਪਾਰੀਆਂ ਅੱਗ 'ਤੇ ਤੁਸੀਂ ਪਾ ਦੇਣੀਆਂ। ਜਿਸ ਅੱਗ ਦੀ ਅੰਗਿਆਰੀ 'ਤੇ ਸਰ੍ਹੋਂ ਦਾ ਤੇਲ ਪਾ ਕੇ ਜੋਤ ਪ੍ਰਗਟ ਕੀਤੀ ਹੈ, ਉਹਦੇ 'ਤੇ ਜਿੰਨਾ ਵੀ ਸਮੱਗਰੀ ਹੈ, ਦੋ ਲੌਂਗ ਵੀ ਪਾ ਦੇਣੇ, ਦੋ ਇਲਾਇਚੀਆਂ ਵੀ ਪਾ ਦੇਣੀਆਂ, ਹੌਲੀ ਹੌਲੀ ਉਹ ਚੱਲੀ ਜਾਵੇ। ਲੇਕਿਨ ਉਸ ਤੋਂ ਬਾਅਦ ਥੋੜ੍ਹੀ ਜਿਹੀ ਅੱਗ ਵੱਖਰੀ ਲੈ ਕੇ ਉਹਦੇ ਉੱਤੇ ਲੋਬਾਣ ਦਾ ਫਿਰ ਧੂਫ ਦਿਖਾਉਣਾ ਹੈ। ਦੋਸਤੋ, ਇਸ ਜਾਪ ਨੂੰ ਕਿਸੇ ਵੀ ਨਿਚੰਦੇ ਐਤਵਾਰ, ਮੰਗਲਵਾਰ ਜਾਂ ਬੁੱਧਵਾਰ ਨੂੰ ਕਰਨਾ ਹੈ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਜਿਹੜੇ ਵੀ ਦਿਨ ਤੁਸੀਂ ਮਰਜ਼ੀ ਸ਼ੁਰੂ ਕਰ ਸਕਦੇ ਆ। ਲਾਲ ਰੰਗ ਦਾ ਆਸਣ ਰੱਖਣਾ, ਆਪਣੇ ਉੱਪਰ ਵੀ ਲਾਲ ਰੰਗ ਦੀ ਫੁਲਕਾਰੀ ਲੈ ਕੇ ਜਾਪ ਸ਼ੁਰੂ ਕਰਨਾ ਹੈ। ਜਤ ਸਤ ਦਾ ਪੂਰਾ ਧਿਆਨ ਰੱਖਣਾ ਹੈ। ਜੇ ਦਸ ਵਜੇ ਤੋਂ ਪਾਠ 'ਤੇ ਬੈਠ ਗਏ ਹਾਂ ਤਾਂ ਰੋਜ਼ਾਨਾ ਦਸ ਵਜੇ, ਜੇ ਗਿਆਰਾਂ ਵਜੇ ਬੈਠ ਗਏ ਤਾਂ ਰੋਜ਼ਾਨਾ ਗਿਆਰਾਂ ਵਜੇ, ਜਿੰਨੇ ਵਜੇ ਵੀ ਪਹਿਲੇ ਦਿਨ ਸ਼ੁਰੂ ਕਰ ਲਿਆ, ਬਾਕੀ ਦਿਨ ਵੀ ਉਸ ਟਾਈਮ 'ਤੇ ਹੀ ਪਾਠ ਸ਼ੁਰੂ ਹੋਣਾ ਚਾਹੀਦਾ। ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਜਿਹੜਾ ਇਕਤਾਲੀ ਦਿਨ ਦਾ ਤੁਹਾਡਾ ਜਾਪ ਹੈ, ਲਾਲ ਮਾਲਾ 'ਤੇ ਕਰ ਸਕਦੇ ਹਾਂ, ਲਾਲ ਮਾਲਾ 'ਤੇ ਹੀ ਕਰਨਾ ਚਾਹੀਦਾ। ਕੋਸ਼ਿਸ਼ ਤੁਹਾਡੀ ਇਹ ਹੋਣੀ ਚਾਹੀਦੀ ਕਿ ਇਕਤਾਲੀ ਦਿਨ ਘਰੋਂ ਬਾਹਰ ਨਾ ਜਾਈਏ। ਇੱਥੋਂ ਤੱਕ ਜ਼ਰੂਰੀ ਹੁੰਦਾ ਕਿ ਆਪਣੇ ਨਗਰ ਦੇ, ਆਪਣੇ ਪਿੰਡ ਸ਼ਹਿਰ ਦੇ ਵਸੀਮੇ ਤੋਂ ਬਾਹਰ ਨਾ ਜਾ ਸਕੀਏ। ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਇਕਤਾਲੀ ਦਿਨ ਹੀ ਅੰਦਰ ਰਹਿ ਕੇ ਹੀ ਇਹਦਾ ਜਾਪ ਕੀਤਾ ਜਾਵੇ ਤਾਂ ਬਹੁਤ ਵਧੀਆ ਹੋਵੇਗਾ। ਦੋਸਤੋ, ਜਿਨ੍ਹਾਂ ਦੇ ਕੇਸ ਹੈ ਉਹਨਾਂ ਨੂੰ ਬੇਨਤੀ ਹੈ ਕਿ ਕੇਸ ਖੁੱਲ੍ਹੇ ਰੱਖ ਕੇ ਉੱਪਰ ਲਾਲ ਕੱਪੜਾ ਸਿਰ 'ਤੇ ਬੰਨ੍ਹ ਕੇ ਰੋਜ਼ਾਨਾ ਜਾਪ ਕਰਨਾ, ਇਕਤਾਲੀ ਦਿਨ ਹੀ ਇਸੇ ਤਰ੍ਹਾਂ ਕਰਨਾ ਹੈ। ਸਵੇਰ ਦੇ ਟਾਈਮ ਬੇਸ਼ੱਕ ਤੁਸੀਂ ਆਪਣੇ ਕੇਸ ਬੰਨ੍ਹ ਸਕਦੇ ਆ, ਪਰਨਾ ਬੰਨ੍ਹ ਸਕਦੇ ਆ, ਲੇਕਿਨ ਜਾਪ ਕਰਦੇ ਸਮੇਂ ਇਕਤਾਲੀ ਦਿਨ ਹੀ ਕੇਸ ਤੁਹਾਡੇ ਖੁੱਲ੍ਹੇ ਹੋਣੇ ਚਾਹੀਦੇ ਆ। ਰੋਜ਼ਾਨਾ ਜਾਪ ਕਰਨੇ ਤੋਂ ਪਹਿਲਾਂ ਤੁਹਾਡੇ ਸੰਧੂਰ ਦਾ ਜਾਂ ਚੰਦਨ ਦਾ ਤਿਲਕ ਲੱਗਾ ਹੋਣਾ ਚਾਹੀਦਾ ਹੈ ਔਰ ਜਿਹੜਾ ਤੁਸੀਂ ਇਤਰ ਬਣਾ ਕੇ ਰੱਖਿਆ ਉਹਨੂੰ ਜਲ ਦੇ ਵਿੱਚ, ਪਾਣੀ ਦੇ ਵਿੱਚ ਪਾ ਕੇ ਉਸ ਕਮਰੇ ਦੇ ਵਿੱਚ ਚੰਗੀ ਤਰ੍ਹਾਂ ਰੋਜ਼ ਪਾਠ ਕਰਨੇ ਤੋਂ ਪਹਿਲਾਂ ਛਿੱਟਾ ਦੇ ਕੇ ਬੈਠਣਾ ਹੈ। ਦੋਸਤੋ, ਰੋਜ਼ਾਨਾ ਤਿੰਨ ਜਾਂ ਪੰਜ ਮਾਲਾ ਕਰਨੀਆਂ ਹੈ, ਜਾਪ ਜਿਹੜਾ ਤੁਹਾਡਾ ਹੋਣਾ ਚਾਹੀਦਾ ਔਰ ਉਹਦੇ ਵਿੱਚ ਥੋੜ੍ਹਾ ਟਾਈਮ, ਜੇਕਰ ਤੁਸੀਂ ਰੋਜ਼ਾਨਾ ਇੱਕ ਘੰਟਾ ਟਾਈਮ ਲਾਉਂਦੇ ਆ ਜਾਪ ਕਰਨੇ ਦੇ ਲਈ, ਉਹਦੇ ਵਿੱਚ ਛੇ ਮਿੰਟ ਮਾਤਾ ਮੋਹਣੀ ਦਾ ਧਿਆਨ ਕਰਨੇ ਲਈ ਲਾਉਣੀ, ਜਿਹਦੇ ਵਿੱਚ ਕੁਛ ਨਹੀਂ ਕਰਨਾ, ਸਿਰਫ ਮਾਤਾ ਮੋਹਣੀ ਦੇ ਚਰਨਾਂ ਦੇ ਵਿੱਚ ਧਿਆਨ ਲਾ ਕੇ ਬੈਠਣਾ ਹੈ। ਇਹ ਵੀ ਬਹੁਤ ਜ਼ਰੂਰੀ ਆ। ਇਹ ਵੀ ਨਾਲ ਦੀ ਨਾਲ ਛੇ ਮਿੰਟ ਰੋਜ਼ਾਨਾ ਮੋਹਣੀ ਦੇ ਧਿਆਨ ਦੇ ਵਿੱਚ ਤੁਹਾਨੂੰ ਬੈਠਣਾ ਪਵੇਗਾ। ਦੋਸਤੋ, ਜਿਸ ਵੇਲੇ ਧਿਆਨ ਕਰਨਾ ਉਸ ਵੇਲੇ ਕੋਈ ਜਾਪ ਨਹੀਂ ਕਰਨਾ, ਤੁਹਾਡੇ ਹੱਥ ਦੇ ਵਿੱਚ ਮਾਲਾ ਨਹੀਂ ਹੋਣੀ ਚਾਹੀਦੀ, ਸਰੀਰ ਤੁਹਾਡਾ ਬਿਲਕੁਲ ਸਿੱਧਾ ਹੋਣਾ ਚਾਹੀਦਾ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਹੋਣੀ ਚਾਹੀਦੀ। ਹੱਥ ਦੇ ਵਿੱਚ ਹੱਥ ਪਾ ਕੇ, ਉਂਗਲਾਂ ਦੇ ਵਿੱਚ ਉਂਗਲਾਂ ਪਾ ਕੇ ਬੈਠ ਕੇ ਛੇ ਮਿੰਟ ਮਾਤਾ ਮੋਹਣੀ ਦੀ ਤਸਵੀਰ ਨੂੰ ਮਨ ਦੇ ਵਿੱਚ ਵਸਾ ਕੇ ਧਿਆਨ ਕਰਨਾ ਹੈ। ਉਸ ਵੇਲੇ ਕੋਈ ਜਾਪ ਤੁਹਾਡਾ ਨਹੀਂ ਹੋਣਾ ਚਾਹੀਦਾ, ਨਾਲ ਦੀ ਨਾਲ ਮਾਲਾ ਹੱਥ 'ਚ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਜਾਪ ਕਰਨਾ ਹੈ। ਮਨ ਦੇ ਵਿੱਚ ਇਹ ਰੱਖਣਾ ਕਿ ਇਸ ਵੇਲੇ ਸਾਡੇ ਸਾਹਮਣੇ ਮਾਤਾ ਮੋਹਣੀ ਹੈ। ਮਾਤਾ ਮੋਹਣੀ ਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਹੈ, ਉਹਨਾਂ ਦੇ ਵਸਤਰ ਲਾਲ ਹੈ। ਇਸੇ ਤਰ੍ਹਾਂ ਇਹ ਸਮਝਣਾ ਕਿ ਇਸ ਵੇਲੇ ਸਾਡੇ ਕੋਲ ਮਾਤਾ ਮੋਹਣੀ ਹਾਜ਼ਰ ਹੈ ਅਤੇ ਸਾਨੂੰ ਮਾਤਾ ਮੋਹਣੀ ਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਦੀ ਖੁਸ਼ਬੂ ਆ ਰਹੀ ਹੈ। ਇਸ ਤਰ੍ਹਾਂ ਹੀ ਧਿਆਨ ਦੇ ਵਿੱਚ ਇਹ ਗੱਲਾਂ ਸਾਰੀਆਂ ਲਿਆਉਣੀਆਂ। ਦੋਸਤੋ, ਜਿਸ ਤਰ੍ਹਾਂ ਦੀ ਤੁਸੀਂ ਫਿਰ ਉਸ ਧਿਆਨ ਦੇ ਸਮੇਂ ਦੇ ਵਿੱਚ ਕਲਪਨਾ ਕਰੋਗੇ, ਉਸੇ ਤਰ੍ਹਾਂ ਦਾ ਮਾਤਾ ਮੋਹਣੀ ਤੁਹਾਨੂੰ ਦਰਸ਼ਨ ਦੇਵੇਗੀ ਅਤੇ ਤੁਹਾਡੇ ਸਾਰੇ ਹੀ ਕਾਰਜ ਰਾਸ ਕਰੇਗੀ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਚੱਲਦੇ ਹਾਂ ਜਿਸ ਦਾ ਤੁਸੀਂ ਇਕਤਾਲੀ ਦਿਨ ਤਿੰਨ ਤਿੰਨ ਪੰਜ ਪੰਜ ਮਾਲਾ ਦਾ ਜਿੰਨਾ ਵੀ ਕਰ ਸਕਦੇ ਆ ਜਾਪ ਕਰਨਾ ਹੋਏਗਾ। ਸੋ ਉਹ ਮੰਤਰ ਇਸ ਤਰ੍ਹਾਂ ਹੈ। ਮਾਤਾ ਮੋਹਣੀ ਜਗ ਤੋਂ ਸੋਹਣੀ, ਸ਼ਾਮ ਕੌਰ ਕਹਿਲਾਵੇ, ਮੋਹੇ ਰਾਜਾ ਮੋਹੇ ਪਰਜਾ, ਮੇਰਾ ਕਾਮ ਕਰ ਆਵੇ। ਮੋਹਣੀ ਮੋਹੇ ਸਗਲ ਸੰਸਾਰ, ਮੋਹਣੀ ਮੋਹੇ ਪਰਾਈ ਨਾਰ, ਮੋਹਣੀ ਦੇਵੇ ਕਾਜ ਸਵਾਰ, ਜਿਸ ਤੇ ਭੇਜਾਂ ਉਸ ਤੇ ਹੋ ਕੇ ਸਵਾਰ। ਇੱਕ ਘੜੀ ਇੱਕ ਪਲ ਮੇਂ ਉਸਕੋ ਮੇਰੇ ਪੈਰੋਂ ਤਲੇ ਡਾਲ, ਨਾ ਡਾਰੇ ਤੋ ਸ਼ਿਵ ਸ਼ੰਕਰ ਕੀ ਪੜੇ ਮਾਰ। ਮਾਤਾ ਕੌਰ ਜਾਂ ਕੀ ਦੁਹਾਈ, ਮੇਰਾ ਕਾਮ ਕਰੇ ਖੁਦ ਮੋਹਣੀ ਮਾਈ। ਪਿੰਡ ਕਾਚਾ ਸ਼ਬਦ ਸਾਚਾ, ਦੇਖਾਂ ਸ਼ਾਮ ਕੌਰ ਮੋਹਣੀ, ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਮਾਤਾ ਮੋਹਣੀ ਯਾਨੀ ਕਿ ਮਾਤਾ ਸ਼ਾਮ ਕੌਰ ਮੋਹਣੀ ਦਾ ਮੰਤਰ ਹੈ, ਜਿਸ ਨੂੰ ਤੁਸੀਂ ਤਰੀਕੇ ਦੇ ਨਾਲ ਸਿੱਧ ਕਰੋਗੇ ਤਾਂ ਤੁਸੀਂ ਹਰ ਇੱਕ ਇਹਦੇ ਵਿੱਚੋਂ ਫਲ ਪ੍ਰਾਪਤ ਕਰੋਗੇ, ਹਰ ਤਰ੍ਹਾਂ ਦੇ ਤੁਹਾਡੇ ਕੰਮ ਰਾਸ ਹੋਣਗੇ। ਸੋ ਦੋਸਤੋ, ਜਿਹੜੇ ਵੀ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।